ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਅੱਜ ਦੇ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਜਿਹੜੀ ਮਾਈ ਸੀ ਨਾ, ਉਹ ਹਰ ਸਮੇਂ ਪਰਮਾਤਮਾ ਦਾ ਨਾਮ ਲਿਆ ਕਰਦੀ ਸੀ। ਉਹਦੀ ਜ਼ਿੰਦਗੀ ਦੇ ਕੁਝ ਨਿਯਮ ਸਨ ਜਿਨ੍ਹਾਂ ਉੱਤੇ ਉਹ ਹਮੇਸ਼ਾ ਚੱਲਿਆ ਕਰਦੀ ਸੀ। ਕਹਿੰਦੇ ਅੰਮ੍ਰਿਤ ਵੇਲੇ ਉਹ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੀ। ਪਹਿਲਾਂ ਘਰ ਕੱਚੇ ਹੁੰਦੇ ਸਨ ਤੇ ਉਹ ਆਪਣੇ ਘਰ ਨੂੰ ਤੇ ਆਪਣੇ ਰਸੋਈ ਦੇ ਥਾਂ ਨੂੰ ਰੋਜ਼ ਹੀ ਲਿਪਿਆ ਕਰਦੀ ਸੀ। ਕਹਿੰਦੇ ਘਰ ਕੋਈ ਗਾਂ ਜਾਂ ਮੱਝ ਤੇ ਹੈ ਨਹੀਂ ਸੀ ਤੇ ਗੁਆਂਢ ਦੇ ਘਰ ਵਿੱਚ ਗਾਂ ਸੀ, ਉੱਥੋਂ ਥੋੜ੍ਹਾ ਜਿਹਾ ਗੋਹਾ ਲਿਆ ਕੇ ਆਪਣੀ ਰਸੋਈ, ਭਾਵ ਜਿਹਨੂੰ ਚੌਂਕਾ ਵੀ ਕਹਿੰਦੇ ਸਨ, ਉਹਨੂੰ ਲਿਪਦੀ ਤੇ ਆਪਣਾ ਘਰ ਦਾ ਕੁਝ ਹਿੱਸਾ ਉਹਨੂੰ ਵੀ ਪਵਿੱਤਰ ਕਰ ਲੈਂਦੀ। ਕਹਿੰਦੇ ਫਿਰ ਜੋ ਵੀ ਬਣਾਉਂਦੀ ਉਹਦੇ ਚੋਂ ਕੁਝ ਹਿੱਸਾ ਰੱਖ ਕੇ ਪਹਿਲਾਂ ਕਿਸੇ ਦਾ ਢਿੱਡ ਭਰਦੀ, ਪਹਿਲਾਂ ਕਿਸੇ ਮੁਸਾਫਿਰ ਦਾ ਇੰਤਜ਼ਾਰ ਕਰਦੀ, ਕੋਈ ਨਾ ਆਉਂਦਾ ਤੇ ਘਰ ਦੀ ਬੰਨੀ ਦੇ ਉੱਤੇ ਪ੍ਰਸ਼ਾਦਾ ਪਾਣੀ ਰੱਖ ਦਿੰਦੀ ਵੀ ਕੋਈ ਖਾਏਗਾ ਤੇ ਫਿਰ ਉਸਨੂੰ ਉਸਨੂੰ ਖਾਵਾਂਗੀ। ਕਹਿੰਦੇ ਇਸ ਤਰ੍ਹਾਂ ਉਹ ਮਾਈ ਦੀ ਜ਼ਿੰਦਗੀ ਦਾ ਨਿਯਮ ਸੀ। ਕਹਿੰਦੇ ਇੱਕ ਦਿਨ ਨਾ ਇਹਦੀ ਗੁਆਂਢਣ ਨੇ ਦੇਖਿਆ ਵੀ ਉਹ ਮਾਤਾ ਸਾਡੇ ਘਰੋਂ ਰੋਜ਼ ਆ ਕੇ ਤੇ ਗੋਹਾ ਲੈ ਕੇ ਚਲੀ ਜਾਂਦੀ ਹੈ। ਉਹਨੇ ਨਾ ਈਰਖਾ ਵਸ਼ ਕੀ ਕੀਤਾ ਵੀ ਗਾਂ ਉਹਨੇ ਅੰਦਰ ਬੰਨ੍ਹ ਲਈ। ਕਹਿੰਦੇ ਮਾਈ ਉੱਠ ਕੇ ਸਵੇਰੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਤੇ ਆਪਣੀ ਰਸੋਈ ਘਰ ਨੂੰ ਸੁੱਚਾ ਕਰਨ ਦੇ ਲਈ ਉੱਧਰੋਂ ਗੋਹਾ ਲੈਣ ਜਾਂਦੀ ਹੈ। ਕਹਿੰਦੇ ਹੁਣ ਉਹਨੇ ਤੇ ਗਾਂ ਉੱਥੇ ਬੰਨ੍ਹੀ ਹੋਈ ਨਹੀਂ ਸੀ। ਮਾਈ ਨਾ ਹਤਾਸ਼ ਤੇ ਨਿਰਾਸ਼ ਹੋ ਕੇ ਵਾਪਸ ਆ ਗਈ। ਕਹਿੰਦੇ ਹੁਣ ਘਰ ਆ ਕੇ ਤੇ ਉਹਨੇ ਹੁਣ ਜਦੋਂ ਆਪਣੀ ਰਸੋਈ ਨੂੰ ਸੁੱਚਮ ਨਹੀਂ ਸੀ ਕੀਤਾ ਤੇ ਉਹਨੇ ਕੁਝ ਵੀ ਨਾ ਬਣਾਇਆ ਤੇ ਨਾ ਹੀ ਖਾਧਾ। ਐਵੇਂ ਲਗਭਗ ਦੋ ਦਿਨ ਨਿਕਲ ਗਏ। ਕਹਿੰਦੇ ਹੁਣ ਜਦੋਂ ਅੱਜ ਰਾਤੀ ਮਾਈ ਸੁੱਤੀ ਤੇ ਸੁੱਤੀ ਹੋਈ ਨੂੰ ਨਾ ਐਵੇਂ ਲੱਗਿਆ ਵੀ ਕੋਈ ਉਸਨੂੰ ਆਖਣ ਲੱਗਿਆ ਹੈ, ਮਾਈ ਸਵੇਰੇ ਜਦੋਂ ਉੱਠੇਂਗੀ ਨਾ ਤੇਰੇ ਵਿਹੜੇ ਦੇ ਵਿੱਚ ਇੱਕ ਗਾਂ ਬੰਨ੍ਹੀ ਹੋਏਗੀ ਤੇ ਉਸ ਤੋਂ ਤੂੰ ਜੋ ਕੰਮ ਲੈਣਾ ਚਾਹਵੇਂ, ਜਿਵੇਂ ਲੈਣਾ ਚਾਹਵੇਂ ਤੂੰ ਕਰ ਲਵੀਂ। ਮਾਈ ਨੂੰ ਨਾ ਐਵੇਂ ਲੱਗਿਆ ਵੀ ਇਹ ਤਾਂ ਉਂਝ ਹੀ ਸੀ। ਉੱਧਰ ਨਾ ਮਾਈ ਦੀ ਅੱਖ ਜਿਹੜੀ ਉਹ ਦੇਰ ਨਾਲ ਖੁੱਲ੍ਹੀ। ਉਹਦੀ ਗੁਆਂਢਣ ਨੇ ਦੇਖਿਆ ਬਈ ਮਾਈ ਦੇ ਵਿਹੜੇ ਵਿੱਚ ਤਾਂ ਇੱਕ ਗਾਂ ਤੇ ਨਾਲ ਵੱਛਾ ਬੰਨ੍ਹਿਆ ਹੋਇਆ ਹੈ, ਪਰ ਉਹਨੇ ਜਦੋਂ ਗੋਹਾ ਕੀਤਾ ਨਾ ਤਾਂ ਉਹ ਪੂਰਾ ਗੋਹਾ ਸੋਨੇ ਦਾ ਸੀ। ਹੁਣ ਉਸਨੇ ਕੀ ਕੀਤਾ, ਵੀ ਆਪਣੇ ਘਰੋਂ ਇੱਕ ਬੱਠਲ ਦੇ ਵਿੱਚ ਜਿੰਨਾ ਗੋਹਾ ਸੀ ਉਹ ਭਰ ਕੇ ਉਹ ਮਾਈ ਦੀ ਗਾਂ ਦੇ ਪਿੱਛੇ ਛੱਡ ਗਈ ਤੇ ਉਹ ਸੋਨੇ ਵਾਲਾ ਗੋਹਾ ਚੁੱਕ ਕੇ ਲੈ ਗਈ। ਹੁਣ ਉਹ ਗੁਆਂਢਣ ਨੇ ਰੋਜ਼ ਐਵੇਂ ਹੀ ਕਰਿਆ ਕਰਨਾ, ਸਵੇਰੇ ਆ ਕੇ ਸੋਨੇ ਦਾ ਗੋਹਾ ਲੈ ਕੇ ਚਲੇ ਜਾਇਆ ਕਰਨਾ। ਮਾਈ ਨੂੰ ਇਸ ਗੱਲ ਦੀ ਬਿਲਕੁਲ ਵੀ ਭਨਕ ਨਹੀਂ ਸੀ। ਕਹਿੰਦੇ ਮਾਈ ਨੇ ਉਵੇਂ ਹੀ ਆਪਣੇ ਨਿੱਤ ਕਰਮ ਕਰਿਆ ਕਰਨਾ ਤੇ ਇਸ ਤਰ੍ਹਾਂ ਮਾਈ ਦੇ ਜਿਹੜੇ ਚੰਗੇ ਕਰਮਾਂ ਦਾ ਜਿਹੜਾ ਉਸਦਾ ਹੱਕ ਸੀ ਉਹ ਗੁਆਂਢਣ ਲਈ ਜਾਂਦੀ ਹੈ। ਕਹਿੰਦੇ ਇੱਕ ਦਿਨ ਨਾ ਬੜੀ ਜ਼ਿਆਦਾ ਮੀਂਹ ਤੇ ਹਨੇਰੀ ਆ ਗਈ। ਮਾਈ ਕਹਿੰਦੀ ਗਾਂ ਸਾਰੀ ਰਾਤ ਕਿੱਥੇ ਮੀਂਹ ਤੇ ਹਨੇਰੀ ਵਿੱਚ ਰਹੇਗੀ। ਮਾਈ ਦੇ ਕੋਲ ਇੱਕੋ ਹੀ ਕਮਰਾ ਸੀ। ਮਾਈ ਨੇ ਨਾ ਗਾਂ ਤੇ ਬੱਚੇ ਨੂੰ ਅੱਜ ਅੰਦਰ ਬੰਨ੍ਹ ਲਿਆ। ਕਹਿੰਦੇ ਸਵੇਰ ਹੋਈ ਤੇ ਮਾਈ ਨੇ ਦੇਖਿਆ ਵੀ ਉਹ ਜਿਹੜੀ ਗਾਂ ਹੈ ਉਸਦੇ ਪਿੱਛੇ ਸੋਨੇ ਦਾ ਗੋਹਾ ਹੈ। ਮਾਈ ਨੂੰ ਸਮਝਦਿਆਂ ਦੇਰ ਨਾ ਲੱਗੀ ਵੀ ਪਹਿਲਾਂ ਕੋਈ ਹੋਰ ਚੁੱਕ ਕੇ ਲੈ ਜਾਂਦਾ ਸੀ, ਅੱਜ ਗੁਆਂਢਣ ਨੇ ਉੱਠ ਕੇ ਦੇਖਿਆ ਕਿ ਗਾਂ ਉੱਥੇ ਨਹੀਂ ਸੀ। ਹੁਣ ਉਸਨੇ ਸਮਝ ਲਿਆ ਵੀ ਮਾਈ ਹੁਣ ਰੋਜ਼ ਅੰਦਰ ਹੀ ਬੰਨਿਆ ਕਰੇਗੀ, ਹੁਣ ਇਹ ਮਾਈ ਨੇ ਗਾਂ ਅੰਦਰ ਹੀ ਬੰਨਿਆ ਕਰਨੀ। ਮਾਈ ਕੋਲ ਇੰਨਾ ਸਾਰਾ ਧਨ ਹੋ ਗਿਆ ਸੀ। ਮਾਈ ਨੇ ਪਹਿਲਾਂ ਘਰ ਸੋਹਣਾ ਬਣਾਇਆ। ਮਾਈ ਨੇ ਆਪਣੇ ਘਰ ਦੇ ਅੱਗੇ ਹਰ ਸਮੇਂ ਲੰਗਰ ਦਾ ਪ੍ਰਬੰਧ ਕਰਤਾ ਵੀ ਕੋਈ ਵੀ ਰਾਹਗੀਰ ਆਵੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਹੀ ਜਾਵੇ, ਤੇ ਬਹੁਤ ਸਾਰੇ ਨੌਕਰ ਚਾਕਰ ਵੀ ਰੱਖ ਲਏ। ਪਿੰਡ 'ਚ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਮਾਈ ਉੱਥੇ ਜਾ ਕੇ ਉਸ ਦੀ ਮਦਦ ਕਰਦੀ। ਮਾਈ ਨੇ ਉਸ ਸਮੇਂ ਪਾਣੀ ਦੀ ਬੜੇ ਜਿਹੜੇ ਪ੍ਰਬੰਧ ਸੀ ਉਹ ਬਹੁਤ ਘੱਟ ਸਨ ਤੇ ਮਾਈ ਨੇ ਬੜੇ ਸਾਰੇ ਖੂਹ ਪਟਵਾ ਦਿੱਤੇ ਵੀ ਲੋਕਾਂ ਨੂੰ ਦੂਰ ਨਾ ਜਾਣਾ ਪਵੇ। ਹੋਰ ਵੀ ਨਿੱਕੇ ਨਿੱਕੇ ਜਿੰਨੇ ਕਾਰਜ ਸਨ ਛੋਟੇ ਛੋਟੇ, ਕਹਿੰਦੇ ਵੀ ਉਹਨੇ ਬੜੇ ਥਾਵਾਂ ਤੇ ਭਾਂਡੇ ਰੱਖੇ ਵੀ ਜਿਹੜਾ ਪਸ਼ੂ ਪੰਛੀ ਜਿਹਨੂੰ ਵੀ ਪਿਆਸ ਲੱਗੇ ਤੇ ਪਾਣੀ ਪੀ ਸਕੇ। ਹਰ ਥਾਂ ਤੇ ਸਵੇਰੇ ਆਪ ਜਾ ਕੇ ਦਾਣਾ ਪਾ ਕੇ ਆਇਆ ਕਰਦੀ। ਕਹਿੰਦੇ ਉਹਨੇ ਇਸ ਤਰ੍ਹਾਂ ਦੇ ਬੜੇ ਕੰਮ ਕੀਤੇ। ਕਹਿੰਦੇ ਪਰਮਾਤਮਾ ਵੀ ਉੱਥੇ ਰੰਗ ਭਾਗ ਲਾਉਂਦਾ ਹੈ ਜੋ ਵੰਡਣ ਦੀ ਨੀਅਤ ਰੱਖਦਾ ਹੈ। ਹੁਣ ਜਦੋਂ ਇਹ ਗੱਲ ਉਹਦੀ ਗੁਆਂਢਣ ਨੂੰ ਪਤਾ ਚੱਲੀ ਵੀ ਇਹਦਾ ਤੇ ਇੱਕ ਕਮਰੇ ਦਾ ਘਰ ਸੀ, ਮਹਿਲਨੁਮਾ ਘਰ ਬਣ ਗਿਆ ਹੈ, ਘਰ ਨੌਕਰ ਚਾਕਰ ਤੇ ਸਾਰੇ ਪਿੰਡ 'ਚ ਇਹਦੀ ਵਾਹ ਵਾਹ ਹੁੰਦੀ ਪਈ ਹੈ। ਉਹ ਰਾਜੇ ਦੇ ਕੋਲ ਪਹੁੰਚੀ ਤੇ ਜਾ ਕੇ ਕਹਿੰਦੀ ਕਿ ਰਾਜਾ, ਆਪਣੇ ਨਗਰ ਵਿੱਚ ਇੱਕ ਬਜ਼ੁਰਗ ਮਾਈ ਹੈ, ਤੁਹਾਨੂੰ ਪਤਾ ਉਹਦੇ ਕੋਲ ਇੱਕ ਗਾਂ ਹੈ ਤੇ ਗਾਂ ਸੋਨੇ ਦਾ ਗੋਹਾ ਕਰਦੀ ਹੈ, ਜਿਸ ਦੇ ਨਾਲ ਉਹ ਇੰਨੀ ਅਮੀਰ ਹੋ ਗਈ ਹੈ ਤੇ ਐਵੇਂ ਦੀ ਕੀਮਤੀ ਚੀਜ਼ ਤਾਂ ਤੁਹਾਡੇ ਕੋਲ ਵੀ ਹੋਣੀ ਚਾਹੀਦੀ ਹੈ, ਉਹਦੇ ਕੋਲ ਕੀ ਕਰਦੀ? ਰਾਜੇ ਨੇ ਉਦੋਂ ਹੀ ਆਦੇਸ਼ ਦਿੱਤਾ ਤੇ ਕਿਹਾ ਜਾ ਕੇ ਨਾ ਹੁਣੇ ਉਸ ਮਾਈ ਦੇ ਕੋਲੋਂ ਗਾਂ ਫੜ ਕੇ ਤੇ ਇੱਥੇ ਲੈ ਆਓ। ਕਹਿੰਦੇ ਉਹ ਗਏ ਤੇ ਉਹਨੇ ਮਾਈ ਦੇ ਘਰ ਵੜ ਕੇ ਤੇ ਗਾਂ ਤੇ ਉਸ ਦਾ ਬੱਚਾ ਲੈ ਕੇ ਆ ਗਏ। ਉਹ ਮਾਈ ਪਿੱਛੇ ਰੋਂਦੀ ਕੁਰਲਾਉਂਦੀ ਗਈ ਵੀ ਇਹ ਮੇਰਾ ਏ, ਤੁਸੀਂ ਨਾ ਲੈ ਕੇ ਜਾਓ। ਉਹਨਾਂ ਮਾਈ ਨੂੰ ਧੱਕਾ ਦਿੱਤਾ, ਮਾਈ ਬੂਹੇ ਤੇ ਡਿੱਗ ਪਈ। ਮਾਈ ਹੁਣ ਰੋਂਦੀ ਕੁਰਲਾਉਂਦੀ ਰਹੀ ਵੀ ਗਾਂ ਮੇਰੀ ਹੈ, ਪਰ ਹੁਣ ਮਾਈ ਦੀ ਸੁਣਨ ਵਾਲਾ ਕੌਣ ਸੀ? ਕਹਿੰਦੇ ਹੁਣ ਰਾਜੇ ਨੇ ਕਿਹਾ ਵੀ ਇਹ ਤਾਂ ਸੋਨੇ ਦਾ ਹੀ ਗੋਹਾ ਕਰਦੀ ਹੈ, ਐਵੇਂ ਕਰੋ ਮਹਿਲ ਦੇ ਵਿੱਚ ਲੈ ਆਓ ਤੇ ਮੇਰੇ ਕਮਰੇ ਵਿੱਚ ਜਾ ਕੇ ਬੰਨ੍ਹ ਦਿਓ। ਹੁਣ ਉਹਨਾਂ ਉਵੇਂ ਹੀ ਕੀਤਾ। ਰਾਜਾ ਹੁਣ ਬੜਾ ਖੁਸ਼ ਸੀ ਵੀ ਸਵੇਰੇ ਉੱਠਾਂਗਾ ਤੇ ਹਰ ਪਾਸੇ ਸੋਨਾ ਹੀ ਸੋਨਾ ਹੋਵੇਗਾ। ਪਰ ਹੋਇਆ ਉਲਟ, ਗਾਂ ਨੇ ਇੰਨਾ ਗੋਹਾ ਕੀਤਾ ਨਾ ਵੀ ਪੂਰਾ ਉਹਦਾ ਜਿਹੜਾ ਕਮਰਾ ਤੇ ਰਾਜ ਮਹਿਲ ਸੀ ਉਹ ਗੋਹੇ ਨਾਲ ਭਰ ਗਿਆ। ਰਾਜਾ ਬੜਾ ਜ਼ਿਆਦਾ ਗੁੱਸਾ ਹੋਇਆ। ਰਾਜੇ ਨੂੰ ਜਿਸ ਨੇ ਸ਼ਿਕਾਇਤ ਕੀਤੀ ਸੀ ਨਾ, ਉਸ ਗੁਆਂਢਣ ਨੂੰ ਬੁਲਾਇਆ ਗਿਆ। ਉਹਨੂੰ ਬੁਲਾ ਕੇ ਕਿਹਾ ਵੀ ਤੂੰ ਝੂਠ ਬੋਲਿਆ ਹੈ, ਤੇਰੇ ਕਰਕੇ ਸਾਡਾ ਸਾਰਾ ਰਾਜ ਮਹਿਲ ਅੱਜ ਗੋਹੇ ਨਾਲ ਭਰਿਆ ਪਿਆ ਹੈ। ਰਾਜੇ ਨੇ ਕਿਹਾ ਵੀ ਇਸ ਨੂੰ ਸਜ਼ਾ ਦਿੱਤੀ ਜਾਵੇ। ਉਹ ਕਹਿੰਦੀ ਨਹੀਂ, ਉਹਨਾਂ ਦੇ ਘਰ ਤਾਂ ਸੋਨਾ ਹੀ ਦਿੰਦੀ ਸੀ। ਉਹਨੇ ਕਿਹਾ ਵੀ ਨਹੀਂ, ਤੂੰ ਝੂਠ ਬੋਲਿਆ ਤੇ ਇਹਨੂੰ ਸਜ਼ਾ ਦੇਵੋ। ਉਹਨੂੰ ਹੁਣ ਕੈਦ ਦੇ ਵਿੱਚ ਕਰ ਦਿੱਤਾ ਗਿਆ। ਰਾਤ ਹੋਈ ਤੇ ਰਾਜੇ ਨੂੰ ਸੁਪਨਾ ਆਇਆ, ਰਾਜਾ ਕਿਸੇ ਦਾ ਹੱਕ ਨਹੀਂ ਖਾਈਦਾ, ਜੋ ਕਿਸੇ ਦਾ ਹੱਕ ਖਾਂਦਾ, ਜੋ ਉਹਦੇ ਕੋਲ ਹੁੰਦਾ ਹੈ ਨਾ, ਉਹ ਵੀ ਲੁੱਟ ਪੁੱਟ ਜਾਂਦਾ ਹੈ। ਜਿਵੇਂ ਉਹ ਉਹਦੀ ਗਾਂ ਖੋਹ ਕੇ ਲਿਆਇਆ, ਆਦਰ ਸਨਮਾਨ ਨਾਲ ਉਸ ਨੂੰ ਗਾਂ ਵਾਪਸ ਕਰ ਆ। ਕਹਿੰਦਾ ਅਗਲੇ ਦਿਨ ਹੀ ਉਹ ਉੱਥੇ ਜਾ ਕੇ ਤੇ ਗਾਂ ਵਾਪਸ ਕਰ ਆਉਂਦਾ ਹੈ। ਪਰ ਗਾਂ ਜਦੋਂ ਉੱਥੇ ਜਾਂਦੀ ਹੈ ਤੇ ਕਹਿੰਦੇ ਉਹ ਫਿਰ ਸੋਨਾ ਹੀ ਹੋਵੇ, ਆਸ-ਪਾਸ ਤੋਂ ਪਤਾ ਲੱਗਦਾ ਹੈ ਵੀ ਸੋਨਾ ਹੀ ਦਿੰਦੀ ਹੈ। ਰਾਜਾ ਨਾ ਆਪ ਚੱਲ ਕੇ ਬਜ਼ੁਰਗ ਮਾਤਾ ਦੇ ਕੋਲ ਗਿਆ ਤੇ ਕਿਹਾ, ਮਾਈ ਮੈਂ ਤੇਰੇ ਕੋਲ ਗਾਂ ਨਹੀਂ ਲੈਣ ਆਇਆ, ਪਰ ਮੈਂ ਇੰਨਾ ਜਾਣਨਾ ਚਾਹੁੰਦਾ ਹਾਂ, ਜਦੋਂ ਮੇਰੇ ਕੋਲ ਗਈ ਸੀ ਤਾਂ ਇਹ ਗੋਹਾ ਕਰਨ ਲੱਗ ਗਈ ਤੇ ਤੇਰੇ ਕੋਲ ਆਉਂਦਿਆਂ ਸਾਰ ਫਿਰ ਸੋਨੇ ਦਾ ਗੋਹਾ ਕਰਦੀ ਹੈ, ਐਸਾ ਕਿਉਂ? ਮਾਈ ਨੇ ਕਿਹਾ, ਦੇਖ ਰਾਜਾ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ, ਖੋਹਣ ਵਾਲਿਆਂ ਕੋਲੋਂ ਖੁੱਸ ਜਾਂਦਾ, ਵੰਡਣ ਵਾਲਿਆਂ ਕੋਲ ਆ ਜਾਂਦਾ ਹੈ। ਉਹਨੇ ਕਿਹਾ, ਮਾਈ ਮੈਂ ਸਮਝਿਆ ਨਹੀਂ। ਕਹਿੰਦੀ, ਮੈਂ ਅੰਮ੍ਰਿਤ ਵੇਲੇ ਉੱਠ ਉਸ ਪਰਮਾਤਮਾ ਦਾ ਨਾਮ ਲੈਂਦੀ ਹਾਂ। ਨਾਮ ਲੈਣ ਤੋਂ ਬਾਅਦ ਮੈਂ ਨਾ ਕਿਸੇ ਨੂੰ ਜੂਠਾ ਦਿੰਦੀ ਹਾਂ ਤੇ ਨਾ ਹੀ ਕਿਸੇ ਦਾ ਜੂਠਾ ਖਾਂਦੀ ਹਾਂ, ਨਾ ਝੂਠ ਬੋਲਦੀ ਹਾਂ ਤੇ ਨਾ ਹੀ ਨਿੰਦਿਆ ਚੁਗਲੀ ਕਰਦੀ ਹਾਂ। ਮੈਂ ਆਪਣੀ ਰਸੋਈ ਨੂੰ ਸਵੇਰੇ ਪਵਿੱਤਰ ਕਰਕੇ ਸਭ ਤੋਂ ਪਹਿਲਾਂ ਜੋ ਵੀ ਪ੍ਰਸ਼ਾਦਾ ਪਾਣੀ ਬਣਾਉਂਦੀ ਹਾਂ, ਉਸ ਨਾਲ ਕਿਸੇ ਦਾ ਢਿੱਡ ਭਰਦੀ ਹਾਂ ਤੇ ਫਿਰ ਆਪਣਾ ਢਿੱਡ ਭਰਦੀ ਹਾਂ, ਤੇ ਜੋ ਕਿਸੇ ਦਾ ਢਿੱਡ ਭਰਦਾ, ਪਰਮਾਤਮਾ ਕਹਿੰਦੇ ਉਸ ਦਾ ਢਿੱਡ ਭਰਨ ਦੀ ਜ਼ਿੰਮੇਵਾਰੀ ਫਿਰ ਮੇਰੀ ਹੈ ਤੇ ਇਹੀ ਜ਼ਿੰਮੇਵਾਰੀ ਪਰਮਾਤਮਾ ਨੇ ਮੇਰੀ ਲਾਈ ਹੋਈ ਹੈ। ਮੈਂ ਦੂਜਿਆਂ ਦੀ ਮਦਦ ਕਰਨੀ ਆ ਤਾਂ ਪਰਮਾਤਮਾ ਮੇਰੇ ਘਰ ਅੰਨ ਤੇ ਧਨ ਦੇ ਭੰਡਾਰ ਭਰ ਦਿੰਦੇ ਨੇ। ਰਾਜੇ ਨੇ ਜਦੋਂ ਇਹ ਗੱਲ ਸੁਣੀ, ਤੇ ਉਨੀ ਪੈਰੀਂ ਵਾਪਸ ਚਲਾ ਗਿਆ। ਜਾ ਕੇ ਉਸਨੇ ਕਿਹਾ ਕਿ ਅੱਜ ਤੋਂ ਹਰ ਪਾਸੇ ਇਹੀ ਐਲਾਨ ਕਰੋ ਕਿ ਜੋ ਇੱਕ ਦੂਜੇ ਦੀ ਮਦਦ ਕਰੇਗਾ, ਉਸ ਨੂੰ ਹਰ ਸੁੱਖ ਤੇ ਸਹੂਲਤ ਮਿਲੇਗੀ। ਇਸ ਤਰ੍ਹਾਂ ਹੁਣ ਉਸ ਦੇ ਰਾਜ ਵਿੱਚ ਸੁੱਖ, ਸ਼ਾਂਤੀ ਤੇ ਅਮਨ ਦਾ ਵਤੀਰਾ ਸੀ। ਇੱਥੋਂ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਹੈ ਕਿ ਬੀਬੀਆਂ ਘਰ ਨੂੰ ਸਵਰਗ ਬਣਾ ਸਕਦੀਆਂ ਨੇ। ਜੇਕਰ ਆਪਾਂ ਚਾਹੀਏ ਨਾ ਕਿ ਆਪਾਂ ਨਾ ਤਾਂ ਜੂਠ ਖਾਈਏ ਤੇ ਨਾ ਹੀ ਜੂਠ ਅੱਗੇ ਕਿਸੇ ਨੂੰ ਦੇਈਏ, ਨਾ ਹੀ ਝੂਠ ਬੋਲੀਏ ਤੇ ਨਾ ਹੀ ਆਪਣੇ ਬੱਚਿਆਂ ਨੂੰ ਝੂਠ ਬੋਲਣ ਦੇਈਏ। ਆਪਣੇ ਬੱਚਿਆਂ ਦੇ ਵਿੱਚ ਇੱਕ ਦੂਜੇ ਦੀ ਮਦਦ ਦੀ ਭਾਵਨਾ, ਨਿਮਰਤਾ ਗੁਣਾਂ ਨਾਲ, ਫਿਰ ਦੇਖਿਓ ਆਪਣੇ ਬੱਚੇ ਕਿੰਨੇ ਗੁਣਾਂ ਦੇ ਧਾਰਨੀ ਹੁੰਦੇ ਨੇ। ਜੋ ਕਹਿੰਦਾ ਬੱਚਾ ਜਿੱਦੀ ਹੈ, ਗੱਲ ਨਹੀਂ ਮੰਨਦਾ, ਜਦੋਂ ਤੁਸੀਂ ਐਵੇਂ ਕਰਕੇ ਦੇਖੋਗੇ ਨਾ ਤੇ ਜਦੋਂ ਸੁੱਚਮ ਨਾਲ ਪ੍ਰਸ਼ਾਦਾ ਪਾਣੀ ਬਣਾਓਗੇ, ਵਾਹਿਗੁਰੂ ਦਾ ਨਾਮ ਲੈ ਕੇ ਪ੍ਰਸ਼ਾਦਾ ਪਾਣੀ ਬਣਾਓਗੇ, ਫਿਰ ਦੇਖਿਓ ਪਰਮਾਤਮਾ ਕਿਵੇਂ ਮਿਹਰ ਕਰਦੇ ਨੇ। ਫਿਰ ਆਓ ਰਲ ਕੇ ਮਿਲ ਕੇ ਘਰ ਨੂੰ ਸਵਰਗ ਬਣਾਈਏ। ਆਪਾਂ ਬੀਬੀਆਂ ਹੀ ਘਰ ਨੂੰ ਸਵਰਗ ਬਣਾਉਣਾ ਹੈ। ਫਿਰ ਆਓ ਇਹ ਮੁਹਿੰਮ ਅੱਜ ਤੋਂ ਹੀ ਸ਼ੁਰੂ ਕਰੀਏ। ਕਹਿੰਦੇ ਕਿਸੇ ਨਗਰ ਵਿੱਚ ਨਾ ਇੱਕ ਬਜ਼ੁਰਗ ਮਾਤਾ ਰਿਹਾ ਕਰਦੀ ਸੀ। ਕਹਿੰਦੇ ਉਹ ਮਾਤਾ ਦੀ ਕੋਈ ਔਲਾਦ ਨਹੀਂ ਸੀ। ਘਰ ਵਾਲਾ ਵੀ ਅਕਾਲ ਚਲਾਣੇ ਕਰ ਗਿਆ ਸੀ। ਨਗਰ ਦੇ ਬਿਲਕੁਲ ਨਾਲ ਤੇ ਨਗਰ ਬਾਹਰ ਉਸ ਦਾ ਮਕਾਨ ਸੀ। ਕਹਿੰਦੇ ਇੱਕ ਕਮਰਾ ਤੇ ਅੱਗੇ ਵਲਗਣ ਕੀਤੀ ਹੋਈ ਸੀ। ਕਹਿੰਦੇ ਉਹ ਮਾਈ ਦਾ ਕੋਈ ਹੈ ਨਹੀਂ ਸੀ। ਕਹਿੰਦੇ ਉਹਦੇ ਕੋਲ ਛੋਟਾ ਜਿਹਾ ਖੇਤ ਦਾ ਟੁਕੜਾ ਸੀ। ਕਿਸੇ ਨੂੰ ਹਿੱਸੇ ਠੇਕੇ ਤੇ ਦੇ ਕੇ ਤੇ ਉਹ ਉਸ ਤੋਂ ਜੋ ਮਿਲਦਾ ਉਹ ਘਰ ਰੱਖ ਲਿਆ ਕਰਦੀ ਸੀ। ਕਹਿੰਦੇ ਉਹ ਮਾਈ ਦਾ ਨਾ ਜਿਹੜਾ ਕੋਠੇ ਦੇ ਉੱਤੇ ਨਿਯਮ ਸੀ ਵੀ ਰੋਜ਼ ਜਾ ਕੇ ਤੇ ਦਾਣਾ ਚੋਗਾ ਪਾਇਆ ਕਰਦੀ ਸੀ ਤੇ ਕਹਿੰਦੇ ਨਾਲੇ ਉਹ ਪਾਣੀ ਦਾ ਕੋਲਾ ਰੱਖ ਆਇਆ ਕਰਦੀ ਸੀ। ਜਿੱਥੇ ਮਾਈ ਦਾ ਘਰ ਸੀ, ਉੱਥੋਂ ਥੋੜ੍ਹੀ ਦੂਰ ਤੇ ਕਹਿੰਦੇ ਸੰਤ ਫਕੀਰ ਬੈਠਿਆ ਕਰਦੇ ਸਨ। ਕਹਿੰਦੇ ਸਵੇਰੇ ਅੰਮ੍ਰਿਤ ਵੇਲਾ ਹੋਇਆ ਕਰਨਾ, ਉਹਨਾਂ ਬੜੀਆਂ ਸੋਹਣੀਆਂ ਗੱਲਾਂ ਸਾਰੀ ਸੰਗਤ ਨੂੰ ਦੱਸਿਆ ਕਰਨੀਆਂ, ਉਧਰੋਂ ਸ਼ਾਮ ਨੂੰ ਦੱਸਿਆ ਕਰਨੀਆਂ। ਕਹਿੰਦੇ ਚਾਰੇ ਪਾਸੇ ਰੁੱਖ ਹੀ ਰੁੱਖ ਸਨ। ਕਹਿੰਦੇ ਜਿਹੜੇ ਰੁੱਖ ਸਨ ਨਾ, ਉਹ ਉੱਥੇ ਬੜੇ ਸਾਰੇ ਪੰਛੀ ਬੈਠਿਆ ਕਰਦੇ ਸਨ। ਉੱਥੇ ਇੱਕ ਚਿੜਾ ਤੇ ਚਿੜੀ ਵੀ ਸਨ। ਉਹ ਰੁੱਖ ਦੇ ਉੱਤੇ ਬੈਠਿਆ ਕਰਦੇ। ਉਹਨਾਂ ਨੂੰ ਸੰਤ ਫਕੀਰ ਦੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ। ਕਹਿੰਦੇ ਸਵੇਰੇ ਸ਼ਾਮ ਸੁਣਿਆ ਕਰਦੇ। ਹੁਣ ਸੰਤ ਫਕੀਰ ਜਦੋਂ ਸੰਗਤ ਆਉਂਦੀ, ਉਹਨਾਂ ਨੂੰ ਕੋਈ ਨਾ ਕੋਈ ਵਚਨ ਸੁਣਾਇਆ ਕਰਦੇ। ਚਿੜਾ ਤੇ ਚਿੜੀ ਨੂੰ ਵੀ ਬੜਾ ਚੰਗਾ ਲੱਗਦਾ। ਕਹਿੰਦੇ ਹੁਣ ਨਾ ਉਹ ਉੱਡ ਕੇ ਪ੍ਰਸ਼ਾਦਾ ਪਾਣੀ ਇਹ ਮਾਈ ਦੇ ਜਿਹੜਾ ਕੋਠਾ ਸੀ ਉਹਦੇ ਉੱਤੇ ਹੀ ਖਾ ਕੇ ਤੇ ਵਾਪਸ ਆ ਜਾਂਦੇ। ਮਾਈ ਦਾ ਧੰਨਵਾਦ ਕਰਦੇ ਵੀ ਨੇੜੋਂ ਹੀ ਚੁਗਣ ਨੂੰ ਮਿਲ ਜਾਂਦਾ। ਫਿਰ ਜਾ ਕੇ ਵਧੀਆ ਆਪਾਂ ਸੰਤ ਫਕੀਰ ਦੀਆਂ ਗੱਲਾਂ ਸੁਣ ਲਈਦੀਆਂ ਨੇ। ਕਹਿੰਦੇ ਕੁਝ ਦਿਨ ਲੰਘੇ ਤੇ ਮਾਈ ਉਹਨਾਂ ਨੂੰ ਨਾ ਦਿਖੀ। ਉੱਤੇ ਜਿੰਨਾ ਕੁ ਛੱਤ ਤੇ ਚੋਗਾ ਪਾਇਆ ਸੀ ਉਹ ਵੀ ਚੁਗਦੇ ਰਹੇ ਤੇ ਪਾਣੀ ਪੀਂਦੇ ਰਹੇ। ਜਦੋਂ ਦੋ ਕੁ ਦਿਨ ਹੋ ਗਏ, ਛੱਤ ਦੇ ਉੱਤੇ ਕੋਈ ਚੋਗਾ ਨਾ ਸੀ ਤੇ ਕਹਿੰਦੇ ਉਹਨਾਂ ਦੇਖਿਆ ਵੀ ਮਾਈ ਦਾ ਘਰ ਬੂਹਾ ਵੀ ਬੰਦ ਤੇ ਮਾਈ ਕਿਤੇ ਵੀ ਨਹੀਂ ਲੱਭੀ। ਸਾਰੇ ਨਗਰ 'ਚ ਲੱਭ ਕੇ ਤੇ ਆਉਂਦੇ ਨੇ, ਮਾਈ ਕਿਤੋਂ ਵੀ ਨਹੀਂ ਲੱਭਦੀ। ਉੱਡ ਉੱਡ ਕੇ ਆਸੇ-ਪਾਸੇ ਵੀ ਜਾਂਦੇ ਨੇ, ਫਿਰ ਵੀ ਮਾਈ ਨਹੀਂ ਲੱਭਦੀ। ਹਾਰ ਥੱਕ ਕੇ ਚਿੜੀ ਕਹਿੰਦੀ ਵੀ ਘਰ ਹੀ ਵੇਖ ਲਈਏ, ਉੱਥੇ ਨਾ ਹੋਵੇ। ਕਹਿੰਦੇ ਘਰ 'ਚ ਇੱਕ ਛੋਟੀ ਜਿਹੀ ਵਿਰਲ ਸੀ। ਦੋਨੋਂ ਜਿਹੜੇ ਸੀ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਮਾਈ ਦੇ ਅੰਦਰ ਜਿਹੜੇ ਸਵਾਸ ਸਨ ਉਹ ਮੁੱਕੇ ਪਏ ਸਨ। ਸਰੀਰ ਦੇ ਵਿੱਚੋਂ ਵੀ ਬਦਬੂ ਆਉਣ ਲੱਗ ਪਈ ਸੀ ਤੇ ਐਵੇਂ ਲੱਗਦਾ ਸੀ ਜਿਵੇਂ ਕੀੜੇ ਪਏ ਹੋਣ। ਕਹਿੰਦੇ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਉਹ ਮੱਖੀਆਂ ਨੂੰ ਆਪਣੇ ਪੰਖਾਂ ਦੇ ਨਾਲ ਆਸੇ-ਪਾਸੇ ਕਰਦੇ ਵੀ ਉੱਡ ਜਾਣ ਤੇ ਮਾਈ ਉੱਠ ਜਾਵੇ, ਪਰ ਮਾਈ ਨੇ ਕਿੱਥੋਂ ਉੱਠਣਾ ਸੀ, ਉਸਦੇ ਤਾਂ ਸਵਾਸ ਹੀ ਚਲੇ ਗਏ ਸਨ। ਹੁਣ ਨਾ ਉਹਨਾਂ ਸੰਤ ਫਕੀਰ ਤੋਂ ਸੁਣਿਆ ਹੋਇਆ ਸੀ ਜੋ ਪਰਮਾਤਮਾ ਤੋਂ ਮੰਗੀਏ ਪਰਮਾਤਮਾ ਦਿੰਦੇ ਨੇ। ਕਹਿੰਦੇ ਰੁੱਖ ਤੇ ਜਾ ਕੇ ਦੋਵੇਂ ਜਣੇ ਬੈਠ ਗਏ ਤੇ ਭੁੱਖ ਪਿਆਸ ਨਾਲ ਪਰਮਾਤਮਾ ਨੂੰ ਯਾਦ ਕਰਨ ਲੱਗੇ। ਕਹਿੰਦੇ ਜਦੋਂ ਐਵੇਂ ਕਰਨ ਲੱਗੇ ਨਾ ਤੇ ਲਗਭਗ ਇੱਕ ਮਹੀਨੇ ਦਾ ਸਮਾਂ ਲੰਘ ਗਿਆ ਤੇ ਉਹ ਹਾਰ ਥੱਕ ਕੇ ਕਹਿੰਦੇ ਜਿਹੜੇ ਪਰਮਾਤਮਾ ਉਹਨਾਂ ਨੂੰ ਜੋਤ ਰੂਪ 'ਚ ਉਹਨਾਂ ਦੇ ਕੋਲ ਆਏ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਖਾਣਾ ਪੀਣਾ ਐਵੇਂ ਕਿਉਂ ਬੰਦ ਕਰ ਦਿੱਤਾ, ਤੁਹਾਡੇ ਸਵਾਸ ਤਾਂ ਇਸ ਧਰਤੀ ਤੇ ਬਾਕੀ ਨੇ। ਉਹਨਾਂ ਦੱਸਿਆ ਕਿ ਅਸੀਂ ਚਾਹੁੰਦੇ ਹਾਂ ਵੀ ਜੇਕਰ ਅਸੀਂ ਕੋਈ ਪੁੰਨ ਕੀਤਾ ਤੇ ਉਸ ਦਾ ਫਲ ਉਸ ਮਾਈ ਨੂੰ ਮਿਲ ਜਾਵੇ। ਉਹ ਕਹਿੰਦੇ ਕਹਿੰਦੇ ਉਹ ਕਿੱਥੇ ਹੈ? ਉਹ ਹੁਣ ਉਸਨੂੰ ਮਾਈ ਦੇ ਕੋਲ ਲੈ ਜਾਂਦੇ ਨੇ। ਉਹ ਕਹਿੰਦੇ ਵੀ ਮਾਈ ਦੇ ਤੇ ਸਵਾਸ ਹੀ ਚਲੇ ਗਏ ਨੇ। ਕਹਿੰਦੇ ਅਸੀਂ ਸੁਣਿਆ ਵੀ ਪਰਮਾਤਮਾ ਕੋਲੋਂ ਜੋ ਮੰਗੀਏ ਉਹ ਮਿਲ ਜਾਂਦਾ, ਉਹਦੇ ਬਦਲੇ ਤੁਸੀਂ ਸਾਨੂੰ ਇਸ ਮਾਈ ਦੇ ਸਵਾਸ ਹੀ ਦੇ ਦਿਓ। ਕਹਿੰਦੇ ਵੀ ਤੁਸੀਂ ਕੁਝ ਹੋਰ ਮੰਗ ਲਓ। ਉਸਨੇ ਕਿਹਾ ਨਹੀਂ, ਸਾਨੂੰ ਇਸ ਮਾਈ ਦੇ ਸਵਾਸ ਹੀ ਚਾਹੀਦੇ ਨੇ। ਕਹਿੰਦੇ ਅਕਾਲ ਪੁਰਖ ਪਰਮਾਤਮਾ ਨੇ ਕਹਿੰਦੇ ਉਹਦੇ ਸਵਾਸ ਵਾਪਸ ਕਰ ਦਿੱਤੇ ਤੇ ਮਾਈ ਜਦੋਂ ਉੱਠੀ ਤੇ ਮਾਈ ਉਸ ਅਕਾਲ ਪੁਰਖ ਪਰਮਾਤਮਾ ਨੂੰ ਦੇਖ ਕੇ ਤੇ ਕਹਿੰਦੀ ਵੀ ਮੇਰਾ ਤਾਂ ਜੀਵਨ ਹੀ ਧੰਨ ਹੋ ਗਿਆ। ਮਾਈ ਨੇ ਕਿਹਾ ਵੀ ਮੈਂ ਤਾਂ ਹੁਣ ਜ਼ਿੰਦਗੀ 'ਚ ਸਭ ਕੁਝ ਪ੍ਰਾਪਤ ਕਰ ਲਿਆ ਹੈ। ਅਕਾਲ ਪੁਰਖ ਪਰਮਾਤਮਾ ਨੇ ਜੋ ਜੋਤ ਸਰੂਪ ਸੀ ਉਹਨਾਂ ਨੇ ਕਿਹਾ ਕਿ ਜੇਕਰ ਤੈਨੂੰ ਦਰਸ਼ਨ ਹੋਏ ਨੇ ਤਾਂ ਉਹ ਇਹ ਚਿੜਾ ਤੇ ਚਿੜੀ ਕਰਕੇ ਹੋਏ ਨੇ। ਕਹਿੰਦੇ ਇਹਨਾਂ ਕਰਕੇ ਹੀ ਤੈਨੂੰ ਮੇਰੇ ਦਰਸ਼ਨ ਦੀਦਾਰ ਹੋਏ ਨੇ ਤੇ ਦੇਖ ਜਿਹੜੇ ਸਵਾਸ ਮਿਲੇ ਨੇ ਉਹ ਤੈਨੂੰ ਇਹਨਾਂ ਦੇ ਪੁੰਨ ਕਰਮ ਕਰਕੇ ਮਿਲੇ ਨੇ, ਕਿਉਂਕਿ ਤੂੰ ਰੋਜ਼ ਇਹਨਾਂ ਨੂੰ ਚੋਗਾ ਤੇ ਪਾਣੀ ਪਾਇਆ ਕਰਦੀ ਸੀ, ਜਿਸ ਦੇ ਨਾਲ ਇਹਨਾਂ ਦਾ ਜੀਵਨ ਚੱਲਦਾ ਪਿਆ ਸੀ। ਹੁਣ ਉਹ ਇੰਨਾ ਕਹਿ ਕੇ ਤੇ ਉੱਥੋਂ ਚਲੇ ਗਏ। ਹੁਣ ਜਾਂਦੇ ਜਾਂਦੇ ਉਹ ਦੋ ਗੱਲਾਂ ਦੱਸ ਗਏ। ਉਹਨਾਂ ਨੇ ਕਿਹਾ ਵੀ ਦੇਖੋ, ਸਭ ਤੋਂ ਪਹਿਲੀ ਗੱਲ, ਮਨੁੱਖ ਨੂੰ ਕਦੇ ਵੀ ਕਿਸੇ ਤੇ ਇੰਨਾ ਨਹੀਂ ਨਿਰਭਰ ਹੋਣਾ ਚਾਹੀਦਾ ਵੀ ਜੇ ਅਗਲਾ ਨਾ ਰਵੇ ਜਾਂ ਕਿਤੇ ਚਲਾ ਜਾਵੇ ਤੇ ਤੁਹਾਡੀ ਜ਼ਿੰਦਗੀ ਡਾਵਾਂ ਡੋਲ ਹੋ ਜਾਵੇ। ਜਿਵੇਂ ਚਿੜਾ ਤੇ ਚਿੜੀ ਉਸ ਮਾਈ ਤੇ ਇੰਨਾ ਨਿਰਭਰ ਹੋ ਗਏ ਸੀ ਵੀ ਉੱਡ ਕੇ ਸਿਰਫ ਉੱਥੋਂ ਖਾ ਕੇ ਤੇ ਵਾਪਸ ਆ ਜਾਂਦੇ ਸੀ। ਉਹਨਾਂ ਨੇ ਉਦਮ ਕਰਨਾ ਹੀ ਤਿਆਗ ਦਿੱਤਾ ਸੀ। ਤੇ ਜਦੋਂ ਮਾਈ ਅਕਾਲ ਚਲਾਣੇ ਕਰ ਗਈ ਤੇ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਲਈ ਜ਼ਿੰਦਗੀ 'ਚ ਕਦੇ ਕਿਸੇ ਦਾ ਇੰਨਾ ਸਹਾਰਾ ਨਾ ਲੱਭੋ ਜਿਸ ਤੇ ਤੁਹਾਨੂੰ ਨਿਰਭਰ ਹੋ ਕੇ ਰਹਿਣਾ ਪੈ ਜਾਵੇ। ਦੂਸਰੀ ਗੱਲ, ਜਦੋਂ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਜਦੋਂ ਚਿੜਾ ਚਿੜੀ ਕਿਸੇ ਨੂੰ ਦਾਣਾ ਚੋਗਾ ਕੁਝ ਵੀ ਪਾਉਂਦੇ ਹਾਂ, ਤਾਂ ਪਰਮਾਤਮਾ ਤੁਹਾਡੇ ਮਿਹਰਬਾਨ ਹੋ ਕੇ ਤੁਹਾਡੇ ਮਨ ਦੀ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਜਦੋਂ ਤੁਸੀਂ ਕਿਸੇ ਦਾ ਢਿੱਡ ਭਰਦੇ ਹੋ ਤਾਂ ਪਰਮਾਤਮਾ ਤੁਹਾਡਾ ਢਿੱਡ ਲਾਜ਼ਮੀ ਭਰਦੇ ਨੇ ਤੇ ਚੰਗਾ ਕਰੋਗੇ ਤੇ ਚੰਗਾ ਹੀ ਤੁਹਾਡੇ ਨਾਲ ਹੋਵੇਗਾ। ਇਸ ਲਈ ਇਹ ਦੋ ਗੱਲਾਂ ਵੀ ਜ਼ਰੂਰ ਯਾਦ ਰੱਖੋ। ਜੇ ਗੱਲਾਂ ਯਾਦ ਰੱਖੋਗੇ, ਛੋਟੀਆਂ-ਛੋਟੀਆਂ ਲੱਗਦੀਆਂ ਨੇ, ਪਰ ਜ਼ਿੰਦਗੀ ਵਿੱਚ ਅਮਲ ਕਰੋਗੇ ਤਾਂ ਇਹੀ ਤੁਹਾਡੀ ਜ਼ਿੰਦਗੀ ਨੂੰ ਸਵਰਗ ਬਣਾ ਦੇਣਗੀਆਂ। ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।